ਇਨਸਾਨ ਚਾਹੇ ਤਾਂ ਕੀ ਨਹੀਂ ਕਰ ਸਕਦਾ। ਇਨਸਾਨੀ ਹੌਸਲੇ ਅੱਗੇ ਸਭ ਮੁਸੀਬਤਾਂ ਹਾਰ ਮੰਨ ਜਾਂਦੀਆਂ ਨੇ। ਅਜਿਹੇ ਹੌਸਲੇ ਅਤੇ ਦ੍ਰਿੜ ਇਰਾਦੇ ਨਾਲ ਕਾਮਯਾਬੀ ਹਾਸਲ ਕਰਨ ਦੀ ਮਿਸਾਲ ਪੇਸ਼ ਕੀਤੀ ਹੈ Gurdaspur ਦੀ bholi ਨੇ। ਆਟੋ ਚਾਲਕ bholi ਦੇ ਪਰਿਵਾਰ ਵਿੱਚ 5 ਭੈਣਾਂ ਤੇ 2 ਭਰਾ ਸਨ। 2013 ਵਿੱਚ ਉਸਦੇ ਭਰਾਵਾਂ ਦੀ ਮੌਤ ਹੋ ਗਈ ਤਾਂ ਘਰ ਵਿੱਚ ਕਮਾਈ ਕਰਨ ਵਾਲਾ ਸਿਰਫ ਉਸਦੇ ਪਿਤਾ ਹੀ ਬਚੇ ਸਨ। ਕੁਝ ਮਹੀਨੇ ਲੰਘੇ ਕਿ ਉਸਦੇ ਪਿਤਾ ਦੀ ਵੀ ਮੌਤ ਹੋ ਗਈ। ਮਜਬੂਰ ਹੋ ਕੇ 14 ਸਾਲ ਦੀ ਉਮਰ 'ਚ ਉਸਨੇ ਘਰ ਦਾ ਗੁਜ਼ਾਰਾ ਚਲਾਉਣ ਲਈ ਟਾਂਗਾ ਚਲਾਉਣਾ ਸ਼ੁਰੂ ਕਰ ਦਿੱਤਾ। bholi ਮੁਤਾਬਕ ਸ਼ੁਰੂ ਵਿੱਚ ਲੋਕਾਂ ਨੇ ਉਸਦਾ ਮਜ਼ਾਕ ਉਡਾਇਆ, ਪਰ ਉਸਨੇ ਪਰਵਾਹ ਨਹੀਂ ਕੀਤੀ। ਉਸਨੇ ਆਪਣੀਆਂ ਭੈਣਾਂ ਦਾ ਵਿਆਹ ਕੀਤਾ, ਫਿਰ 2018 ਵਿੱਚ ਉਸਨੇ ਵੀ ਵਿਆਹ ਕਰਵਾ ਲਿਆ, ਪਰ ਘਰ ਵਾਲਾ ਨਸ਼ੇੜੀ ਨਿਕਲਿਆ, ਜਿਸ ਕਾਰਨ 18 ਸਾਲ ਦੀ ਉਮਰ ਵਿੱਚ ਹੀ ਉਸਨੇ ਉਸ ਨੂੰ ਤਲਾਕ ਦੇ ਦਿੱਤਾ ਅਤੇ ਦੁਬਾਰਾ ਟਾਂਗਾ ਚਲਾਉਣਾ ਸ਼ੁਰੂ ਕਰ ਦਿੱਤਾ। ਦੋਵਾਂ ਬੱਚਿਆਂ ਨੂੰ ਪੜ੍ਹਾਇਆ, ਆਪਣੀ ਲੜਕੀ ਦਾ ਵਿਆਹ ਕੀਤਾ, ਲੜਕਾ BCA ਕਰ ਰਿਹਾ ਹੈ। bholi ਹੁਣ ਵੀ ਆਟੋ ਚਲਾਉਂਦੀ ਹੈ ਅਤੇ ਇਸ ਵੇਲੇ ਉਸ ਕੋਲ ਆਪਣੀਆਂ ਖੁਦ ਦੀਆਂ 3 ਗੱਡੀਆਂ ਨੇ।
48 ਸਾਲ ਮੇਰੀ ਉਮਰ ਆ। ਇਹ ਆਟਾ ਚਲਾਉਣ ਦਾ ਕੰਮ ਮੈਂ ਇਸ ਤਰ੍ਹਾਂ ਸ਼ੁਰੂ ਕੀਤਾ ਵੀ ਮੇਰੇ ਦੋ ਭਰਾ ਸੀ, ਪੰਜ ਅਸੀਂ ਭੈਣਾਂ ਸੀ, ਇੱਕ ਮੇਰੀ ਭਤੀਜੀ ਸੀ। ਭਰਾ ਮੇਰੇ ਦੋਨੇ 6-6 ਮਹੀਨੇ ਦਾ, ਸਾਲ ਸਾਲ ਦਾ ਗੈਪ ਪਿਆ, ਉਹ ਪੂਰੇ ਹੋ ਗਏ। ਪਾਪਾ ਜੀ ਮੇਰੇ ਰਹਿ ਗਏ, ਪਾਪਾ ਜੀ ਉਹ ਤੋਂ ਸਾਲ ਬਾਅਦ ਫਿਰ ਪਾਪਾ ਜੀ ਪੂਰੇ ਹੋ ਗਏ। 14, 15, 16 ਸਾਲ ਦੇ ਵਿੱਚ ਮੈਂ ਟਾਂਗਾ 16, 14 ਸਾਲ ਦੇ ਵਿੱਚ ਮੈਂ ਸ਼ੁਰੂ ਕੀਤਾ ਜੀ। ਆਪਣੇ ਜੀਵਨ ਦੇ ਵਿੱਚ ਇੰਨਾ ਕੰਮ ਕੀਤਾ ਵੀ ਮੈਂ ਆਪਣੀ ਮਾਂ ਨੂੰ ਕਦੀ ਕਿਸੇ ਗੱਲੋਂ ਨਹੀਂ ਰਹਿੰਦਾ। ਮੇਰੀ ਇੱਕ ਭਤੀਜੀ ਸੀ, ਮੇਰੀ ਭੈਣ ਸੀ, ਉਹਨਾਂ ਨੂੰ ਮੈਂ ਆਪਣੇ ਹੱਥੀਂ ਸ਼ਾਦੀ ਕੀਤੀ ਉਹਨਾਂ ਦੀ, ਮੈਂ ਆਪਣਾ ਵਿਆਹ ਕਰਾਇਆ। ਪਹਿਲੇ ਟਾਂਗਾ ਮੇਰੇ ਪਾਪਾ ਹੀ ਚਲਾਉਂਦੇ ਸੀ, ਮੇਰੇ ਵੀਰ ਜੀ ਚਲਾਉਂਦੇ ਸੀ। ਦੋਨਾਂ ਕੋਲ ਦੋ ਟਾਂਗੇ ਹੁੰਦੇ ਸੀ। ਛੋਟਾ ਵੀਰ ਜੀ ਮੇਰਾ ਮੱਝਾਂ ਰੱਖੀਆਂ ਹੁੰਦੀਆਂ ਸੀ, ਪੱਠੇ ਪੁੱਠੇ ਪਾਉਂਦੇ ਹੁੰਦੇ ਸੀ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਮੈਂ ਇਹ ਕੰਮ ਨੂੰ ਚੁੱਕਿਆ, ਕਿਉਂਕਿ ਮੇਰੇ ਘਰ ਕਮਾਉਣ ਵਾਲਾ ਕੋਈ ਨਹੀਂ। ਜੋ ਮੈਂ ਟਾਂਗਾ ਚਲਾਇਆ, ਮੈਂ ਇੱਕ ਸਰਦਾਰ ਸੀ ਮੇਰੇ ਪਿੰਡ ਦਾ, ਉਹਨੇ ਮੈਨੂੰ ਪੁੱਛਿਆ ਵੀ ਕੁੜੀਏ, ਵੀ ਜੇ ਤੂੰ ਬਾਹਰ ਨਿਕਲ ਆਈ ਹੈ ਤਾਂ ਪਿੱਛੇ ਭੌਂ ਕੇ ਨਹੀਂ ਵੇਖਣਾ। ਮੈਂ ਪਿੱਛੇ ਭੌਂ ਕੇ ਨਹੀਂ ਵੇਖਿਆ, ਬੜੇ ਸਾਹਮਣੇ ਹੋਏ, ਬੜਾ ਕੁਛ ਲੋਕਾਂ ਨੇ ਬੋਲਿਆ, ਮਖੌਲ ਵੀ ਕਰਨੇ, ਸ਼ਰਾਬੀ ਬੰਦੇ ਨੇ ਠੱਠੇ ਵੀ ਕਰਨੇ, ਪਰ ਮੈਂ ਕਦੀ ਇਹ ਗੱਲ ਨੂੰ ਲਿਆ ਨਹੀਂ। ਮੈਂ ਕਹਿੰਦੀ ਨਹੀਂ ਵੀ ਇਹਨੇ ਆਪਣੇ ਮੂੰਹ ਨਾਲ ਬੋਲ ਕੇ ਆਪੇ ਚੁੱਪ ਕਰ ਜਾਣਾ।
ਮੁਹੱਲੇ ਦੇ ਪ੍ਰਧਾਨ ਦਾ ਵੀ ਕਹਿਣਾ ਹੈ ਕਿ ਛੋਟੇ ਹੁੰਦੇ bholi ਨੂੰ ਟਾਂਗਾ ਚਲਾਉਂਦੇ ਦੇਖਦੇ ਸੀ ਤਾਂ ਅਜੀਬ ਲੱਗਦਾ ਸੀ, ਪਰ ਹੁਣ ਸਾਰੇ ਉਸ ਦੀ ਇੱਜ਼ਤ ਕਰਦੇ ਨੇ।
ਤੇ ਸਾਡੇ ਆਏ ਸੀ 20-25 ਸਾਲ ਤੇ ਹੋ ਗਏ ਟਾਂਗੇ ਚਲਾਉਂਦੇ, ਤੇ ਅਸੀਂ ਵੀ ਥੋੜ੍ਹੇ ਛੋਟੇ ਸੀ ਤੇ ਅਸੀਂ ਕਾਫੀ ਮਹਿਸੂਸ ਕਰਦੇ ਸੀ ਵੀ ਆਂਟੀ ਆਪ ਹੀ ਟਾਂਗਾ ਚਲਾਉਂਦੇ ਆ, ਤੇ ਇਹਨਾਂ ਦਾ ਘਰ ਦਾ ਕੋਈ ਪਰਿਵਾਰ ਹੋਣਾ ਚਾਹੀਦਾ, ਉਹ ਚਲਾਉਣਾ ਚਾਹੀਦਾ। ਸਾਡੇ ਮਨ ਦੇ ਵਿੱਚ ਆਉਂਦੇ, ਪਰ ਮਖੌਲ ਕਰਦੇ ਸੀ ਸਾਰੇ ਗਲੀ ਵਾਲੇ, ਮੁਹੱਲੇ ਵਾਲੇ ਵੀ, ਵੀ ਇਹ ਜਨਾਨੀ ਟਾਂਗਾ ਚਲਾ ਰਹੀ ਆ ਆਪ ਹੀ, ਤੇ ਬੰਦਿਆਂ ਵਾਲੇ ਕੰਮ ਕਰਦੀ ਆ। ਸਾਨੂੰ ਮਹਿਸੂਸ ਹੁੰਦਾ ਸੀ, ਪਰ ਚਲੋ ਅਸੀਂ ਵੀ ਹੁਣ ਥੋੜ੍ਹੇ ਕੁ ਵੱਡੇ ਹੋ ਗਏ ਹਾਂ, ਥੋੜ੍ਹਾ ਸਾਨੂੰ ਸਮਝ ਆ ਗਈ ਵੀ ਇਸ ਚੀਜ਼ ਨੂੰ ਸੰਘਰਸ਼ ਵਿੱਚ ਕੈਸੇ ਕਿੰਨਾ ਮਿਹਨਤ ਕਰਨੀ, ਕਿੱਦਾਂ ਕਰਨੀ ਪੈਂਦੀ ਹੈ ਜੀ। ਮਜਬੂਰੀਆਂ ਕਰਕੇ ਜੋ ਕੁਛ ਹੁੰਦਾ ਹੈ ਸਭ ਕੁਛ। ਜਿਸ ਟਾਈਮ ਟਾਂਗਾ ਚਲਾਉਂਦੇ ਉਸ ਟਾਈਮ ਤਾਂ ਜ਼ਿਆਦਾ ਹੀ, ਹੁਣ ਤਾਂ ਚਲੋ ਸਾਰੇ ਤਕਰੀਬਨ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਕਈਆਂ ਤੇ ਆਪਣੇ ਤੇ ਵੀ ਪੈ ਹੀ ਜਾਂਦੀ ਮੁਸੀਬਤ। ਸੰਘਰਸ਼ ਤੇ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ, 25-30 ਸਾਲਾਂ ਤੋਂ ਵੱਧ ਹੀ ਹੋ ਚੱਲੇ ਸੰਘਰਸ਼ ਕਰਦੇ। ਹੁਣ ਦੇ ਸਮੇਂ 'ਚ ਤਾਂ ਪੂਰਾ ਸਾਨੂੰ ਫਕਰ ਹੁੰਦਾ ਵੀ ਇਹ ਜਨਾਨੀ ਇਸ ਟਾਈਮ ਇੱਕ ਕਾਮਯਾਬ ਆਪਣੇ ਆਪ ਨੂੰ ਕੀਤਾ ਉਹਨਾਂ ਨੇ ਆਪਣਾ। ਇਹੋ ਹੀ ਬੇਨਤੀ ਹੈ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ, ਇਹਨਾਂ ਲੇਡੀਜ਼ ਵੱਲ ਦੇਖ ਕੇ ਸਗੋਂ ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਆਪ 'ਚ ਵੀ ਜੋਸ਼, ਨਸ਼ੇ ਵਾਲੇ ਪਾਸੇ ਉਹ ਧਿਆਨ ਚੁੱਕ ਲੈਣ ਤੇ ਇੱਦਾਂ ਮਿਹਨਤ ਕਰਨ, ਤੇ ਜਿਹੜੇ ਇਹੋ ਜਿਹੇ ਹੋਰ ਭੈਣਾਂ ਹੈਗੀਆਂ ਵਾ, ਉਹਨਾਂ ਦਾ ਸਾਥ ਦੇਣ ਨਾਲ ਥੋੜ੍ਹਾ ਕਿ ਮਾਣ ਕਰੀਦਾ ਵਾ ਵੀ ਵਧੀਆ ਜ਼ਿੰਦਗੀ ਹੈ।
ਹਾਲਾਂਕਿ ਔਰਤਾਂ ਨੂੰ ਮਰਦਾਂ ਦੇ ਬਰਾਬਰ ਦਾ ਦਰਜਾ ਨਹੀਂ ਦਿੱਤਾ ਜਾਂਦਾ, ਔਰਤਾਂ ਦੀ ਹਾਲਤ ਦੇ ਲਈ ਖੁਦ ਕੁਝ ਔਰਤਾਂ ਵੀ ਜ਼ਿੰਮੇਵਾਰ ਹੁੰਦੀਆਂ ਨੇ, ਪਰ ਹਿੰਮਤ ਹਾਰ ਚੁੱਕੇ ਲੋਕਾਂ ਨੂੰ bholi ਤੋਂ ਸੇਧ ਲੈ ਕੇ ਜ਼ਿੰਦਗੀ ਵਿੱਚ ਸੰਘਰਸ਼ ਕਰਨ ਦੀ ਲੋੜ ਹੈ। bholi ਵਰਗੇ ਲੋਕ ਹੀ ਸਮਾਜ ਲਈ ਇੱਕ ਚਾਨਣ ਮੁਨਾਰੇ ਦਾ ਕੰਮ ਕਰਦੇ ਨੇ ਅਤੇ ਸਮਾਜ ਬਦਲਣ ਦੀ ਸੋਚ ਅਤੇ ਪਹੁੰਚ ਰੱਖਦੇ ਨੇ। Gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।